ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਫਰੀਦਕੋਟ, ਫਰੀਦਕੋਟ ਦੇ ਵਿੱਚੋਂ ਕੋਟਕਪੂਰੇ ਵੱਲ ਨੂੰ ਜਦੋਂ ਜਾਂਦੇ ਆ ਦੋਸਤੋ ਤਾਂ ਡਰੇਨ ਲੰਘ ਕੇ ਕੋਟਕਪੂਰੇ ਵਾਲੀ ਸਾਈਡ ਨੂੰ ਬਿਲਕੁਲ ਮੇਨ ਰੋਡ ਦੇ ਉੱਤੇ ਮਾਊਂਟ ਲਿਟਰਾ ਜੀ ਸਕੂਲ ਇੱਕ ਆਉਂਦਾ ਹੈ ਤੇ ਉਹਦੇ ਆਪੋਜ਼ਿਟ ਸਾਈਡ ਚੜ੍ਹਦੇ ਵਾਲੇ ਪਾਸੇ ਨੂੰ ਇੱਕ ਇੰਟਰਲੋਕ ਵਾਲੀ ਗਲੀ ਮੁੜਦੀ ਹੈ, ਉਹਦੇ ਉੱਤੇ ਬਾਈ ਹੋਰਾਂ ਦੇ ਘਰ ਸਰਬਜੀਤ ਡੇਅਰੀ, ਜਿੱਥੇ ਵੀਡੀਓ ਬਣਾ ਰਹੇ ਆ। ਤੇ ਦੂਜੀ ਵੀਡੀਓ ਹੈ, ਦੂਜੀ ਵੀਡੀਓ ਇਸ ਹਿਸਾਬ ਤੇ ਆ ਵੀ ਇੱਕ ਵੀਡੀਓ ਬਣਾਈ ਸੀ ਜਦੋਂ ਚੈਨਲ ਦੀ ਸ਼ੁਰੂਆਤ ਜੀ ਹੋਈ ਹੈ ਤੇ ਜਾਂ ਫਿਰ ਅੱਜ ਵੀਡੀਓ ਬਣਾ ਰਹੇ ਆ। ਬਾਈ ਕੋਲ ਮੱਝਾਂ ਤਿੰਨ ਵਿਕਰੀ ਵਾਲੀਆਂ, ਵਪਾਰ ਦਾ ਕੰਮ ਆ ਦੋਸਤੋ ਤੇ ਰੂਟੀਨ 'ਚ ਪਸ਼ੂ ਆਉਂਦੇ ਆ। ਅੱਜ ਦੀ ਵੀਡੀਓ ਦੇ ਤਿੰਨ ਨਗ, ਤਿੰਨਾਂ ਚੋਂ ਦੋ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਮੱਝ ਗੱਭਣ ਖੜੀ ਦਿਸਦੀ ਹੈ। ਸੋ ਆਪਾਂ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਜਿਹੜਾ ਨਗ ਚੰਗਾ ਲੱਗਿਆ ਉਹਨੂੰ ਚੋਣਾ, ਉਹਦੀ ਤਸੱਲੀ ਕਰਨਾ ਤੁਹਾਡਾ ਕੰਮ ਹੈ। ਨੰਬਰ ਸਕਰੀਨ ਉੱਤੇ ਬਾਈ ਹੋਰਾਂ ਦਾ ਚੱਲਦਾ ਰਹੂ। ਪਹਿਲਾਂ ਸੂਈਆਂ ਸਵਾਈਆਂ ਮੱਝਾਂ ਦਿਖਾਉਣੇ ਆ, ਬਾਅਦ 'ਚ ਇੱਕ ਗੱਭਣ ਮੱਝ ਸਾਹਮਣੇ ਤੁਸੀਂ ਦੇਖ ਰਹੇ ਹੋ ਤਿੰਨ ਨੰਬਰ ਦੇ ਉੱਤੇ, ਇਹ ਤੁਹਾਨੂੰ ਦਿਖਾਵਾਂਗੇ। ਆਓ ਸ਼ੁਰੂਆਤ ਇਸ ਸਾਈਡ ਤੋਂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ। ਸਰਬਜੀਤ ਸਿੰਘ।
ਸਰਬਜੀਤ ਬਾਈ, ਅੱਜ ਆਪਾਂ ਤਿੰਨ ਮੱਝਾਂ ਦਿਖਾ ਰਹੇ ਹਾਂ।
ਹਾਂਜੀ
ਵੈਸੇ ਰੂਟੀਨ 'ਚ ਮੱਝਾਂ ਆਈ ਜਾਂਦੀਆਂ ਤੁਹਾਡੇ ਕੋਲ ਵਿਕਰੀ?
ਹਾਂਜੀ ਹਾਂਜੀ, ਰੂਟੀਨ 'ਚ ਹੀ ਮੱਝਾਂ ਵੀ ਆਉਂਦੀਆਂ, ਗਾਂ ਵੀ ਆ ਜਾਂਦੀ ਆਪਣੇ ਕੋਲ ਰੂਟੀਨ।
ਗਾਂ ਵੀ ਆ ਜਾਂਦੀ ਹੈ।
ਹਾਂਜੀ,
ਜਿਹੜੀ ਪਹਿਲੇ ਨੰਬਰ ਤੇ ਮੱਝ ਖੜੀ ਹੈ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਆ।
ਕਿੰਨਾ ਚਿਰ ਹੋ ਗਿਆ ਬਾਈ ਅੱਜ ਸੂਈ ਨੂੰ?
ਅੱਜ ਸੂਈ ਨੂੰ ਹਫਤਾ ਹੋ ਗਿਆ।
ਕਿੰਨਾ ਦੁੱਧ ਹੋਊਗਾ ਹੁਣ
ਹੁਣ ਦਸ ਕਿਲੋ ਤਿਆਰ ਆ, ਐਨ ਜਮਾਂ ਨੈਟ ਠੰਡਾ ਦੋ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ? ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਬਾਈ?
ਰੇਟ ਇਹਦਾ ਫੋਨ ਤੇ ਹੀ ਦੱਸਾਂਗੇ ਆਪਾਂ।
ਰੇਟ ਫੋਨ ਤੇ ਰੱਖ ਲਾਂਗੇ।
ਹਾਂਜੀ ਹਾਂਜੀ,
ਠੀਕ ਹੈ, ਖੋਲੀ ਬਾਈ ਇਹਨੂੰ। ਸੋ ਦੋਸਤੋ ਤੀਜਾ ਸੂਆ, ਹਫਤੇ ਦੀ ਸੂਈ, ਦਸ ਕਿਲੋ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਤੁਸੀਂ ਠੰਡਾ ਜਿਹੜਾ ਉਹ ਮਿਣ ਕੇ ਲੈ ਸਕਦੇ ਹੋ। ਸੂਆ ਤੀਜਾ, ਰੇਟ ਫੋਨ ਤੇ ਹੈ, ਵਪਾਰ ਦਾ ਇਹਨਾਂ ਦਾ ਕੰਮ ਹੈ। ਹਵਾਨਾ ਦੁੱਧ ਵਾਲਾ, ਪੱਕੇ ਹਵਾਨੇ ਦੀ ਇਹ ਝੋਟੀ ਜਦੋਂ ਤੁਰਦੀ ਹੈ ਹਵਾਨਾ ਕਾਫੀ ਚੌੜਾ ਦਿਸਦਾ। ਬਾਕੀ ਵੀਡੀਓ 'ਚੋਂ ਜੱਜਮੈਂਟ ਪਤਾ ਨਹੀਂ ਕਿੱਦਾਂ ਦੀ ਹੋ ਰਹੀ ਹੋਣੀ ਆ, ਆ ਕੇ ਦੇਖੋਗੇ ਤਾਂ ਹਵਾਨਾ ਤੁਹਾਨੂੰ ਚੰਗਾ ਦਿਸੂਗਾ। ਅਗਾੜੀ ਵੀ ਤੁਸੀਂ ਦੇਖ ਸਕਦੇ ਹੋ, ਢਾਂਚਾ ਸੋਹਣਾ ਹੈ। ਇਹ ਮੱਝ ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਹੋ। ਮੈਂ ਹੁਣ ਇਹ ਰੁਕਦੀ ਹੈ ਤਾਂ ਹਵਾਨਾ ਫੇਰ ਦਿਖਾਊਂ, ਜਦੋਂ ਖੜਦੀ ਉਵੇਂ ਵਿਖਾਵਾ ਘੱਟ ਕਰਦੀ, ਪਰ ਤੁਰਦੀ ਦਾ ਵਿਖਾਵਾ ਹਵਾਨੇ ਦਾ ਸੋਹਣਾ। ਹਵਾਨਾ ਇੱਥੋਂ ਤੁਸੀਂ ਦੇਖ ਲਓ। ਥਣ ਬਾਰੇ ਮੈਂ ਪਹਿਲਾਂ ਹੀ ਦੱਸਤਾ ਸੀ, ਸੋਹਣਾ ਥਣ ਦਾ ਸਾਈਜ਼ ਹੈ, ਚਾਰੇ ਥਣ ਬਿਲਕੁਲ ਇੱਕੋ ਜਿਹੇ ਦਿਸਦੇ ਆ। ਆਸੇ-ਪਾਸੇ ਨੂੰ ਜਾਊ ਹਵਾਨਾ ਦੇਖੋ ਬਾਈ, ਇਹਦੀ ਪੂਛ ਫੜ ਕੇ ਮਾੜਾ ਜਿਹਾ ਹਿਲਾ ਦੇ। ਸੋ ਦੱਸੋ ਕਾਫੀ ਚੌੜਾ ਹਵਾਨਾ ਇੱਥੋਂ ਤੁਸੀਂ ਦੇਖੋ, ਥੋੜਾ ਜਿਹਾ ਪਸ਼ੂ ਡਰ ਜਾਂਦਾ। ਖੜੀ ਰਹਿੰਦੇ ਬਾਈ, ਇੱਥੇ ਇੱਥੇ ਹੀ ਦਿਖਾ ਦਿੰਦੇ ਬਾ, ਪੂਛ ਫੜੀ ਰੱਖ ਮਾੜੀ। ਸੋ ਹੁਣ ਹਵਾਨਾ ਇਹਦਾ ਦੇਖ ਲਓ। ਬਾ ਕੋਈ ਨਹੀਂ ਬਾਈ, ਇਦਾਂ ਦਾ ਰੁੱਖ ਦੋਸਤੋ ਹਵਾਨੇ ਦਾ। ਮੈਂ ਪਹਿਲਾਂ ਹੀ ਦੱਸਿਆ ਵੀ ਤੁਰਦੀ ਦਾ ਹਵਾਨੇ ਦਾ ਵਿਖਾਵਾ ਬਹੁਤ ਸੋਹਣਾ। ਇਹ ਤੋਂ ਬਾਅਦ 'ਚ ਇੱਕ ਹੋਰ ਝੋਟੀ ਵਿਚਾਲੇ ਖੜੀ ਹੈ ਜਿਹੜੀ ਤੁਹਾਨੂੰ ਦਿਖਾਉਣੀ ਹੈ ਬਾਈ। ਸਰਬਜੀਤ ਬਾਈ, ਇਹ ਕਿੰਨਵਾਂ ਸੂਆ ਦੋ ਨੰਬਰ ਵਾਲੀ?
ਇਹ ਪਹਿਲਾ ਸੂਆ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਬਾਈ ਦਿਨ।
ਠੀਕ ਹੈ, ਹੁਣ ਕਿੰਨਾ ਦੁੱਧ ਹੋਊਗਾ ਬਾਈ?
ਹੁਣ ਇਹਦੇ ਹਲੇ ਨੈਟ ਦੁੱਧ ਨੌ ਕਿਲੋ ਤਿਆਰ ਆ, ਹੈ ਤਾਂ ਜ਼ਿਆਦਾ ਦੱਸਾਂਗੇ ਨੌ ਹੀ ਅਸੀਂ।
ਠੀਕ ਹੈ, ਠੀਕ ਹੈ, ਖੋਲੀ ਬਾਈ। ਸੋ ਦੋਸਤੋ ਸੂਆ ਪਹਿਲਾ, ਦੁੱਧ ਨੌ ਕਿਲੋ, ਬਾਈ ਦਿਨਾਂ ਦੀ ਸੂਈ ਹੈ, ਪੱਕੇ ਹਵਾਨੇ ਦੀ ਇਹ ਹੈ।
ਰੇਟ ਫੋਨ ਤੇ ਹੀ ਹੈ ਸਾਰੇ ਪਸ਼ੂਆਂ ਦੇ, ਮੈਂ ਉਹਦੇ ਕਰਕੇ ਇਸ ਝੋਟੀ ਦਾ ਰੇਟ ਬਾਈ ਤੋਂ ਦੁਬਾਰਾ ਪੁੱਛਿਆ ਨਹੀਂ। ਬੱਚੇ ਇਹਨਾਂ ਦੋਵਾਂ ਦੇ ਹੈਗੇ ਆ ਦੋਸਤੋ। ਬਾਈਆਂ ਦਿਨਾਂ ਦੀ ਇਹ ਸੂਈ ਝੋਟੀ, ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ। ਕਮਾਲ ਆ ਬਾਈ, ਇਹ ਇਹਦਾ ਢਾਂਚਾ। ਥੋੜਾ ਪਸ਼ੂ ਓਪਰਾ ਮੰਨ ਕੇ ਆਪਦੇ ਜਗ੍ਹਾ ਵੱਲ ਨੂੰ ਜ਼ਰੂਰ ਭੱਜਦਾ ਹੁੰਦਾ। ਇੱਕ ਭਾਰੀ ਮੱਝ ਦਿਖਾਉਣੀ ਹੈ ਤੁਹਾਨੂੰ ਤਿੰਨ ਨੰਬਰ ਦੇ ਉੱਤੇ। ਸੋ ਇਹ ਝੋਟੀ ਥੱਲੇ ਨੌ ਕਿਲੋ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਹੈਗਾ। ਬਾਈਆਂ ਦਿਨਾਂ ਦੀ ਇਹ ਸੂਈ ਹੋਈ ਝੋਟੀ ਹੈ, ਸੂਆ ਪਹਿਲਾ। ਹਵਾਨਾ ਇਹਦਾ ਵੀ ਤੁਹਾਨੂੰ ਮੈਂ ਦੱਸਤਾ, ਪੱਕੇ ਹਵਾਨੇ 'ਚ ਹੀ ਹੈ। ਬਾਕੀ ਇੱਥੋਂ ਸਾਈਜ਼ ਦੇਖ ਲਓ ਬਾਈ, ਪੂਛ ਫੜ ਲਈ ਨਹੀਂ ਮੈਂ। ਸੋ ਇਹ ਤੁਸੀਂ ਇਹਦਾ ਹਵਾਨਾ ਝੋਟੀ ਦਾ ਹੁਣ ਦੇਖ ਸਕਦੇ ਹੋ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ। ਛੱਡ ਦੇ ਬਾਈ। ਸੋ ਇੱਕ ਮੱਝ ਤੁਹਾਨੂੰ ਦਿਖਾਉਣਾ ਦੋਸਤੋ ਤਿੰਨ ਨੰਬਰ ਤੇ ਗੱਭਣ। ਸਰਬਜੀਤ ਬਾਈ, ਜਿਹੜੀ ਗੱਭਣ ਮੱਝ ਹੈ, ਕਿੰਨਵਾਂ ਸੂਆ ਸੂਗੀ, ਕਿੰਨਾ ਟਾਈਮ ਲੈ ਜੂਗੀ?
ਹਾਂਜੀ, ਇਹ ਤੀਜਾ ਸੂਣਾ ਜੀ ਇਹਨੇ। ਇਹਦਾ ਹਜੇ ਹਫਤਾ ਰਹਿ ਗਿਆ ਜੀ।
ਇੱਕ ਹਫਤਾ ਬਾਕੀ ਹੈ।
ਹਾਂਜੀ, ਬੋਲੀ
ਖੋਲੀ ਬਾਈ ਇਹਨੂੰ ਵੀ। ਸੋ ਦੋਸਤੋ ਨਸਲ ਨੀਲੀ ਰਾਵੀ ਚ ਪੈਂਦੀ ਹੈ, ਖੁੱਲਾ ਢਾਂਚਾ ਹੈ। ਤੁਸੀਂ ਜਿਹੜੇ ਪਿੱਠ ਪੁੜੇ ਦੀ ਇਹਦੀ ਬਣਾਵਟ ਹੈ, ਹੱਡਾਂ ਦੀ ਬਣਾਵਟ ਹੁੰਦੀ ਜਿਹੜੀ, ਉਹਦੀ ਚੌੜਾਈ ਨੋਟ ਕਰ ਲਿਓ ਜੀ। ਖੁੱਲਾ ਡੁੱਲਾ ਹਫਤਾ ਲਊਗੀ, ਹਵਾਨਾ ਬਹੁਤ ਭਰੂਗੀ ਮੱਝ, ਰੁੱਖ ਇਹਦਾ ਦਿਸਦਾ ਹੈ।
ਉਹਦਾ ਸੋਲਾਂ ਲੀਟਰ
ਦੁੱਧ ਚੰਗੇ ਵਾਲੀ ਬਾਈ ਕਹਿੰਦਾ ਵੀ ਇਹ ਮੱਝ ਹੈ, ਬਾਕੀ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਵੇਲ ਕੱਦ ਉਹ ਚੀਜ਼ਾਂ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰੋ। ਜੇ ਵਜਨ ਦੀ ਜੇ ਗੱਲ ਕਰੀਏ ਤਾਂ ਬਹੁਤ ਹੈ, ਪੂਰੀ ਭਾਰੀ ਮੱਝ। ਅੱਗੋਂ ਕਰਕੇ ਮੋੜਾਂਗੇ ਬਾਈ ਇਹਨੂੰ ਆਪਾਂ।
ਗਾਂਹ ਲੈ ਜਾ ਲੰਮੀ।
ਸੋ ਇਹ ਮੱਝ ਦੋਸਤੋ ਗੱਭਣ ਹੈ, ਇਹਦੀ ਮਾਰਕਿੰਗ ਨੀਲੀ ਰਾਵੀ ਵਾਲੀ, ਅੱਖਾਂ ਵੀ ਵਾਈਟ ਹੈ। ਲਿਆ ਬਾਈ ਮੋੜ ਲਾ। ਨੀਲੀਆਂ ਅੱਖਾਂ ਦੋਸਤੋ, ਸਿੰਗ ਥੋੜਾ ਜਿਹਾ ਖੁੱਲਾ ਹੈ, ਢਾਂਚਾ ਇੱਥੋਂ ਤੁਸੀਂ ਦੇਖ ਸਕਦੇ ਹੋ, ਵਜਨ ਇਹਦਾ ਚੰਗਾ ਹੈ, ਮੈਂ ਪਹਿਲਾਂ ਹੀ ਦੱਸਿਆ ਸੀ। ਸੂਆ ਇਹਦਾ ਤੀਜਾ, ਹਜੇ ਹਫਤਾ ਲੈਂਦੀ ਹੈ ਸੂਣ ਦੇ ਵਿੱਚ। ਹਵਾਨੇ ਦਾ ਰੁੱਖ ਹੁਣ ਵੀ ਚੰਗਾ ਹੈ ਤੇ ਬਾਕੀ ਹਜੇ ਦਿਨ ਇਹਨੇ ਲੈਣੇ ਆ, ਤਾਂ ਪੂਰਾ ਹਵਾਨਾ ਆਸ ਹੈ ਵੀ ਇਹ ਭਰ ਜੂ। ਪਤਲੀ ਚਮੜੀ ਇਹਦੇ ਹੱਡਾਂ ਦੇ ਉੱਤੋਂ ਦਿਸਦੀ ਹੈ, ਜਦੋਂ ਇਹ ਤੁਰਦੀ ਹੈ ਉਦੋਂ ਜੱਜਮੈਂਟ ਹੁੰਦੀ ਹੈ ਵੀ ਇਹ ਬਰੀਕ ਚਮੜੀ ਦੀ ਮੱਝ ਹੈ। ਦੇਖੋ ਹਵਾਨਾ ਦੋਸਤੋ ਹੁਣ ਦਾ, ਪਰ ਹਜੇ ਹਫਤਾ ਲਊਗੀ ਮੱਝ, ਹਜੇ ਹਵਾਨਾ ਭਰਨਾ ਹੈ। ਚੰਗਾ ਰੁੱਖ ਬਣਾਉਂਦੀ ਆਉਂਦੀ ਹੈ, ਉੱਤੋਂ ਢਾਂਚਾ ਵੀ ਸੋਹਣਾ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਵਿਕਾਊ ਹੈ, ਰੂਟੀਨ 'ਚ ਪਸ਼ੂ ਆਉਂਦੇ ਆ, ਵਿਜ਼ਿਟ ਕਰ ਸਕਦੇ ਹੋ। ਫਰੀਦਕੋਟ ਸ਼ਹਿਰ ਦੇ ਬਿਲਕੁਲ ਨਾਲ ਇਹ ਫਾਰਮ ਹੈ।
ਨੰਬਰ ਮੇਰਾ।
ਨੰਬਰ ਸਕਰੀਨ ਤੇ ਚੱਲੂ ਬਾਈ। ਸੋ ਨੰਬਰ ਦੋਸਤੋ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।